ਅੱਜ ਸਾਡੀ ਕੰਪਨੀ landforce Dashmesh Mechanical Works Amargarh ਵੱਲੋਂ ਜਿਹੜਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਹੈ, ਉਹਦਾ ਮੁੱਖ ਮਕਸਦ ਇਹ ਹੈਗਾ, ਜਿੱਦਾਂ ਅੱਜ ਕੱਲ੍ਹ ਪਰਾਲੀ ਦੀ ਸਾਂਭ ਸੰਭਾਲ ਦਾ ਚੱਲਦਾ ਹੈ ਵੀ ਬਰਨਿੰਗ ਨਹੀਂ ਕਰਨੀ, ਉਸ ਨੂੰ ਲੈ ਕੇ ਗੌਰਮੈਂਟ ਵੀ ਬਹੁਤ ਜ਼ਿਆਦਾ ਉਤਸ਼ਾਹਿਤ ਹੈ। ਉਹਦੇ ਵਿੱਚ ਅੱਜ ਕੱਲ੍ਹ ਬੇਲਰ ਯੂਜ਼ ਹੁੰਦੇ ਹਨ, ਪਰ ਉਹਦੇ ਵਿੱਚ ਲੇਬਰ ਦੀ ਬਹੁਤ ਜ਼ਿਆਦਾ ਸਮੱਸਿਆ ਹੈ। ਜਿੱਦਾਂ ਬੇਲਿੰਗ ਕਰਨ ਤੋਂ ਬਾਅਦ ਜਿਹੜਾ ਉਹਨੂੰ ਹੈਂਡਲਿੰਗ ਕਰਨੀ ਹੈ, ਇੱਕ ਬਹੁਤ ਵੱਡਾ ਚੈਲੰਜ ਹੈ ਅੱਜ ਦੀ ਡੇਟ ਦੇ ਵਿੱਚ। ਉਸ ਚੈਲੰਜ ਨੂੰ ਮੁੱਖ ਰੱਖਦੇ ਹੋਏ ਸਾਡਾ landforce ਗਰੁੱਪ ਵੱਲੋਂ ਔਰ ਆਰਕੂਸਨ ਕੰਪਨੀ ਜਿਹੜੀ ਸਪੈਨਿਸ਼ ਹੈ, ਉਹਦੇ ਨਾਲ ਅਸੀਂ ਸ਼ੇਕ ਹੈਂਡ ਕਰਿਆ। ਅੱਜ ਅਸੀਂ ਉਹਨਾਂ ਨਾਲ ਜੁਆਇੰਟ ਵੈਂਚਰ ਕਰਿਆ ਇੱਥੇ, ਤੇ ਉਹਦੇ ਨਾਲ ਕੀ ਹੈ ਵੀ ਜਿਹੜੀ ਆਟੋਮੇਸ਼ਨ ਹੋ ਰਹੀ ਹੈ ਇੱਕ ਤਰ੍ਹਾਂ ਦੀ, ਜਿਹੜੀ ਲੇਬਰ ਹੈ ਉਹਦੀ ਬਹੁਤ ਬਚਤ ਹੋਣੀ ਹੈ। ਜਿੰਨੀ ਬੇਲਿੰਗ ਹੋਣੀ ਹੈ ਫੀਲਡ ਦੇ ਵਿੱਚ, ਉਹ ਆਟੋਮੈਟਿਕਲੀ ਟਰੈਕਟਰ ਨਾਲ ਇੱਕ ਬੰਦਾ ਸਾਰੀ ਬੇਲਿੰਗ ਹੈਂਡਲ ਕਰ ਲਿਆ ਕਰੇਗਾ। ਔਰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜਾ ਹੁਣ ਹੈਗਾ ਟਾਈਮ ਦੀ ਬਹੁਤ ਜ਼ਿਆਦਾ ਸੇਵਿੰਗ ਹੋਣੀ ਹੈ, ਫਿਊਲ ਦੀ ਸੇਵਿੰਗ ਹੋਣੀ ਹੈ ਔਰ ਵਾਤਾਵਰਨ ਨੂੰ ਜਿਹੜਾ ਪੋਲੂਸ਼ਨ ਹੋਣ ਤੋਂ ਬਚਾਇਆ ਜਾ ਸਕੂਗਾ। ਉਹਦੇ ਵਿੱਚ ਜਿਹੜੀ ਮਸ਼ੀਨ ਹੈ ਬਹੁਤ ਸਹਾਈ ਹੋਊਗੀ। ਔਰ ਅਰਗੁਨਸਨ ਕੰਪਨੀ ਵੱਲੋਂ ਵੀ ਸਾਰੇ ਉਹਨਾਂ ਦੇ ਓਨਰ ਵਗੈਰਾ ਇੱਥੇ ਆਏ ਹੋਏ ਨੇ, ਟੀਮ ਆਈ ਹੋਈ ਆ, ਸਾਡੀ ਟੀਮ ਵੀ, ਔਰ ਇੱਥੋਂ ਸਾਰੇ ਇਲਾਕੇ ਚੋਂ, ਪੰਜਾਬ ਦੇ ਵਿੱਚੋਂ ਜਿਹੜੇ ਵੀ ਸਾਡੇ ਪਹਿਲਾਂ ਭਰਾ ਨੇ, ਕਿਸਾਨ ਭਰਾ ਜਿਹੜੇ ਬੇਲਰਾਂ ਦੀ ਵਰਤੋਂ ਕਰਦੇ ਨੇ, ਉਹਨਾਂ ਨੇ ਅੱਜ ਇਸ ਗੱਲ ਨੂੰ ਬਹੁਤ ਸਰਾਹਿਆ ਵੀ ਸਾਰਿਆਂ ਨਾਲੋਂ ਵੱਡੀ ਪ੍ਰੋਬਲਮ ਸੀ, ਉਹ ਹੱਲ ਹੋਣ ਜਾ ਰਹੀ ਹੈ। ਔਰ ਇੱਥੇ ਆਏ ਨੇ ਜਿਹੜੇ ਸਾਡੇ ਭਰਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦੇ ਹਾਂ।
ਸਰ, ਇਹ ਜਿਹੜਾ ਐਗਰੀਮੈਂਟ ਹੋਇਆ ਤੁਹਾਡਾ ਕੰਪਨੀ ਨਾਲ, ਇਹਨੂੰ ਲੈ ਕੇ ਕਿੱਦਾਂ ਦਾ, ਮਤਲਬ ਕਿੰਨੇ ਸਾਲ ਦੀ ਟਰਮ ਹੈ ਜੀ?
ਸਰ, ਇਹ ਹੈ ਵੀ ਜਿਹੜਾ ਅਸੀਂ ਇਹਨਾਂ ਨਾਲ ਕੰਮ ਸ਼ੁਰੂ ਕੀਤਾ ਅੱਜ, ਅੱਜ ਵੈਰੀ ਫਸਟ ਡੇ ਹੈ ਔਰ ਇਹ ਵੀ ਜਿਹੜੇ ਓਨਰ ਨੇ, ਪੂਰੀ ਜਿਹੜੀ ਟੀਮ ਹੈ ਉਹਨਾਂ ਦੀ, ਬਹੁਤ ਖੁਸ਼ ਹੋਏ ਨੇ ਇੱਥੇ ਆ ਕੇ। ਕਹਿੰਦੇ ਬਹੁਤ ਐਪਰੀਸ਼ੀਏਸ਼ਨ ਮਿਲੀ ਹੈ ਇਸ ਪ੍ਰੋਡਕਟ ਦੀ ਔਰ ਕਸਟਮਰ ਨੇ ਜਿਹੜੇ ਅੱਜ ਵੀ ਉਹ ਕਹਿੰਦੇ ਨੇ ਬਹੁਤ ਜ਼ਿਆਦਾ ਖੁਸ਼ ਨੇ ਇਸ ਤੋਂ ਔਰ ਉਹਦੀ ਅਸੈਪਟੈਂਸ ਹੈਗੀ ਆ ਮਾਰਕੀਟ ਦੇ ਵਿੱਚ ਔਰ ਜਲਦੀ ਇਹਨੂੰ ਅਡਾਪਟ ਕਰਨਗੇ ਔਰ ਸਾਡਾ ਇਹਨਾਂ ਨਾਲ ਲਗਾਤਾਰ ਇਦਾਂ ਹੀ ਮਤਲਬ ਚੱਲੇਗਾ। ਕੋਈ ਇਹਦੇ ਵਿੱਚ ਟਾਈਮ ਬਾਉਂਡ ਨਹੀਂ ਹੈਗਾ ਵੀ ਅਸੀਂ ਅੱਜ ਕੱਲ੍ਹ ਸ਼ੁਰੂ ਕਰ ਰਹੇ ਹਾਂ ਤੇ ਇਹ ਤਾਂ ਹਮੇਸ਼ਾ ਲਈ ਹੈ।
landforce ਤੁਹਾਨੂੰ ਉਸ ਨੂੰ ਪਤਾ ਹੀ ਹੈ ਵੀ ਪਹਿਲਾਂ ਹੀ ਪਰਾਲੀ ਦੇ ਖੇਤਰ ਦੇ ਵਿੱਚ, ਪਰਾਲੀ ਸਾਂਭਣ ਦੇ ਖੇਤਰ ਦੇ ਵਿੱਚ ਮੋਢੀ ਰਿਹਾ ਹੈਗਾ। ਚਾਹੇ ਆਪਾਂ ਗੱਲ ਕਰੀਏ ਅੱਜ ਤੋਂ 20 ਸਾਲ ਤੋਂ ਪਹਿਲਾਂ ਹੈਪੀ ਸੀਡਰ ਆਜ਼ਾਦ ਕਰਨ ਤੋਂ ਲੈ ਕੇ ਹੁਣ ਤੱਕ, ਜੇ ਅੱਜ ਤੁਸੀਂ ਅੱਜ ਡੈਮੋਨਸਟ੍ਰੇਸ਼ਨ ਦੇਖ ਰਹੇ ਹੋ, ਇਹ ਮਸ਼ੀਨ ਤੱਕ ਲਿਆਉਣ ਤੱਕ ਇਹ ਇੱਕ ਇਨੋਵੇਸ਼ਨ ਹੈ agriculture ਦੇ ਵਿੱਚ ਜਾਂ ਪਰਾਲੀ ਹੈਂਡਲਿੰਗ ਕਰਨ ਦੇ ਵਿੱਚ। landforce ਵੱਲੋਂ ਇੰਸਟੀਚਿਊਟ ਦੇ ਵਿੱਚ ਜੇ ਆਪਾਂ ਗੱਲ, ਜੇ ਆਪਾਂ ਪਰਾਲੀ ਵਿੱਚ ਵਾਹੁਣੀ ਆ, ਉਹਦੇ ਲਈ ਸਾਰੇ ਇੰਪਲੀਮੈਂਟ ਸਾਰੇ ਸਕੀਮਾਂ ਦੇ ਵਿੱਚ ਹੈਗੇ, ਉਹ ਫਾਰਮਰ ਉਹਨਾਂ ਨੂੰ ਲੈ ਕੇ ਯੂਜ਼ ਕਰ ਰਹੇ ਹੈ ਤੇ ਉਹਦੇ ਨਾਲ ਕੀ ਆਪਾਂ ਕੋਲ ਪ੍ਰਦੂਸ਼ਣ ਬਹੁਤ ਘਟਿਆ। ਤੇ ਦੂਜੀ ਗੱਲ ਕਰੀਏ, landforce ਅੱਜ ਪਰਾਲੀ ਦੇ ਖੇਤਰ ਵਿੱਚ ਹੇਲ ਲਾਈਨ ਜਿਹਨੂੰ ਕਹਿੰਦੇ ਆਪਾਂ, ਇਹਦੇ ਵਿੱਚ ਉਹਨਾਂ ਨੇ ਬੇਲਰ, ਰੈਕ, ਟੈਡਰ ਤੇ ਜੇ ਅੱਜ ਗੱਲ ਕਰੀਏ ਉਹਦੇ ਵਿੱਚ ਜਿਹੜਾ ਇੱਕ ਮਲਟੀ ਸਟੈਕ ਜਿਹਨੂੰ ਕਹਿੰਦੇ ਆ ਮਸ਼ੀਨ ਹੈ, ਉਹ ਜਿਹੜੇ ਵੀ ਛੋਟੇ ਬੇਲਰ ਆ ਪੰਜਾਬ ਦੇ ਵਿੱਚ ਗਵਰਨਮੈਂਟ ਸਬਸਿਡੀ ਦੇ ਰਹੀ ਹੈ, ਪੰਜਾਬ agriculture ਜਾਂ ਸੈਂਟਰਲ ਸਬਸਿਡੀ ਆ ਰਹੀ ਹੈ। ਛੋਟੇ ਬੇਲਰ ਤਾਂ ਚੱਲ ਰਹੇ ਨੇ, ਪਰ ਛੋਟੇ ਬੇਲਰ ਨੂੰ ਹੈਂਡਲ ਕਰਨ ਨੂੰ ਜਿਹੜੀ ਮੈਨ ਪਾਵਰ ਦੀ ਜ਼ਰੂਰਤ ਹੈ ਉਹ ਬਹੁਤ ਚੈਲੰਜ ਹੈ ਸਾਰਿਆਂ ਲਈ। ਬੇਲ ਬੰਦਾ ਚਲਾ ਲੈਂਦਾ, ਪਰ ਖੇਤ ਚੋਂ ਬੇਲ ਕੱਢਣ ਨੂੰ ਬਹੁਤ ਇਸ਼ੂ ਨੇ, ਚੈਲੰਜ ਨੇ, ਟਾਈਮ ਤੇ ਬੇਲ ਕੱਢੀ ਨਹੀਂ ਜਾਂਦੀ ਹੈਗੀ, ਫਾਰਮਰ ਦੀ ਅਗਲੀ ਕ੍ਰੌਪ ਲੇਟ ਹੋ ਜਾਂਦੀ ਹੈ। ਉਹਦੇ ਲਈ ਜਿਹੜੀ ਮਲਟੀ ਸਟੈਕ ਮਸ਼ੀਨ ਆ, ਸਪੈਨਿਸ਼ ਕੰਪਨੀ ਨਾਲ ਬਲਾਂਕਾ ਜੀ ਨੇ ਆਰਕੋਸਿਨ ਨਾਲ ਅਸੀਂ ਜੁਆਇੰਟ ਵੈਂਚਰ ਕੀਤਾ, ਉਹ ਇਸ ਲਈ ਹੈ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਚੈਲੰਜ ਆ ਰਿਹਾ ਮੈਨ ਪਾਵਰ ਨੂੰ ਕਿਵੇਂ ਆਪਾਂ ਹੈਂਡਲ ਕਰੀਏ ਤੇ ਜਿੰਨਾ ਵੀ ਜਲਦੀ ਜਿਹੜੀ ਇੱਕ ਬੇਲਿੰਗ ਹੋ ਰਹੀ ਹੈ ਬੇਲਰਾਂ ਨਾਲ, ਛੋਟੇ ਨਾਲ, ਉਹਨੂੰ ਕਿੰਨੇ ਜਲਦੀ ਆਪਾਂ ਖੇਤ ਦੇ ਵਿੱਚੋਂ ਇੱਕ ਮਲਟੀ ਸਟੈਕ ਬਣਾ ਕੇ ਆਪਾਂ ਉਹਨੂੰ ਪਿਕ ਕਰਕੇ ਬਾਹਰ ਕੱਢ ਸਕਦੇ ਹਾਂ ਤੇ ਜਿਹੜੇ ਵੀ ਇਹਨੂੰ ਯੂਜ਼ ਕਰਨ, ਜਿਵੇਂ ਬਾਇਓਗੈਸ ਪਲਾਂਟ ਨੇ, ਸੀਵੇਜ ਪਲਾਂਟ ਨੇ, ਉਹਨਾਂ ਨੂੰ ਕਿਵੇਂ ਬੈਨੀਫਿਟ ਹੋਊਗੀ, ਕਿਉਂਕਿ ਕਾਸਟ ਹਰੇਕ ਜਗ੍ਹਾ ਇੰਕਲੂਡ ਹੈ, ਕਾਸਟ ਦੀ ਕੱਢੀ ਕਿਵੇਂ ਕਰ ਸਕਦੇ ਹਾਂ। ਇਹ ਮਸ਼ੀਨ ਨਾਲ ਕੀ ਹੈ, ਫਾਰਮ ਨੂੰ ਬੈਨੀਫਿਟ ਹੈ, ਉਸ ਤੋਂ ਬਾਅਦ ਗਵਰਨਮੈਂਟ ਨੂੰ ਬੈਨੀਫਿਟ ਹੈ ਵੀ ਆਪਾਂ ਜਲਦੀ ਪਰਾਲੀ ਖੇਤ ਵਿੱਚ ਕੱਢ ਕੇ ਇਹਨੂੰ ਯੂਟਿਲਾਈਜ਼ ਕਰ ਸਕਦੇ ਹਾਂ। ਜਿੰਨੀ ਜਲਦੀ ਪਰਾਲੀ ਆਪਾਂ, ਕਿਉਂਕਿ ਆਪਾਂ ਨੂੰ ਲਿਮਟਿਡ ਦਿਨ ਨੇ, 15-20 ਦਿਨ ਨੇ ਆਪਣੇ ਕੋਲ ਪਰਾਲੀ ਖੇਤ ਖਾਲੀ ਕਰਨ ਨੂੰ, ਉਹਦੇ ਬਾਅਦ ਨੈਕਸਟ ਕ੍ਰੌਪ ਆ ਜਾਂਦੀ ਹੈ। ਇਸ ਲਈ ਆਪਾਂ ਨੂੰ ਜ਼ਰੂਰਤ ਹੈ ਵੀ ਆਪਾਂ ਇਨੋਵੇਸ਼ਨ ਕਿੰਨੀ ਜਾਈਏ, ਇੱਕ ਲੇਟੈਸਟ ਜਿਹੜੀ ਟੈਕਨੋਲੋਜੀ ਹੈ ਵਰਲਡ ਵਾਈਡ, ਆਪਾਂ ਉਹਨੂੰ ਯੂਜ਼ ਕਰਕੇ ਆਪਣਾ ਖੇਤ ਖਾਲੀ ਕਰ ਸਕੀਏ। ਤੇ ਦੂਜੀ ਮਸ਼ੀਨ ਜਿਹੜੀ ਅਸੀਂ ਇੰਟਰੋਡਿਊਸ ਕਰ ਰਹੇ ਹੋਏ ਅਕੂਮੂਲੇਟਰ, ਜਿਹੜੇ ਵੱਡੇ ਬੇਲ ਹੁੰਦੇ ਨੇ ਉਹਦੇ ਲਈ ਆਪਾਂ ਨੂੰ ਵੱਡੀ ਮਸ਼ੀਨ ਚਾਹੀਦੀ ਹੈ ਉਹਨੂੰ ਹੈਂਡਲ ਕਰਨ ਨੂੰ। ਉਹਦੇ ਲਈ ਅਕੂਮੂਲੇਟਰ ਇੱਕ ਬਹੁਤ ਵਧੀਆ ਇੰਪਲੀਮੈਂਟ ਹੈ, ਮਸ਼ੀਨ ਹੈ, ਉਹ ਆਪਾਂ ਜਲਦੀ ਖੇਤ ਆਪਾਂ ਨੂੰ ਕਿਵੇਂ ਜਿੰਨੀ ਜਲਦੀ ਖਾਲੀ ਕਰ ਸਕਦੇ, ਇਹ ਇਹਦੇ ਨਾਲ ਪੋਸੀਬਲ ਹੈ। ਮੈਂ ਆਪਣੀ ਪੰਜਾਬ ਸਰਕਾਰ ਨੂੰ ਤੇ ਸੈਂਟਰ ਸਰਕਾਰ ਨੂੰ ਦੋਹਾਂ ਨੂੰ ਕਹਿਣਾ ਵੀ ਅੱਜ ਇਨੋਵੇਸ਼ਨ ਆ ਰਹੀ ਹੈ, ਸਾਨੂੰ ਤੁਹਾਡਾ ਸਾਥ ਬਹੁਤ ਜ਼ਰੂਰੀ ਹੈ, ਕਿਉਂਕਿ ਕੋਈ ਫਾਰਮਰ ਨੂੰ ਇੰਨੀ ਅਮਾਉਂਟ ਇਨਵੈਸਟ ਕਰਨਾ ਪੋਸੀਬਲ ਨਹੀਂ ਹੈਗਾ। ਜਿਵੇਂ ਤੁਹਾਡੀ ਸਕੀਮ ਨੇ ਪਰਾਲੀ ਲਈ ਤੇ ਸੀਆਰਐਮ ਸਕੀਮ ਹੈ, ਇੰਡੀਵਿਜੂਅਲ ਸਕੀਮ ਨੇ, ਉਹ ਚਾਹੁੰਦੇ ਆ ਵੀ ਤੁਸੀਂ ਉਹਨੂੰ ਜਲਦੀ ਤੋਂ ਜਲਦੀ ਇਹ ਫਾਰਮਰ ਤੱਕ ਪਹੁੰਚਣ, ਫਾਰਮਰ ਇਹ ਮਸ਼ੀਨਾਂ ਸਬਸਿਡੀ ਦੇ ਉੱਪਰ ਲੈ ਕੇ ਇਹਨਾਂ ਨੂੰ ਇੰਟਰੋਡਿਊਸ ਕਰਨ ਤੇ ਇੱਕ ਆਪਣੇ ਲਈ ਪੰਜਾਬ ਲਈ ਇੱਕ ਵਰਦਾਨ ਸਿੱਧ ਹੋਣ ਇਹ ਵੀ ਆਪਾਂ ਜਲਦੀ ਪਰਾਲੀ ਖਤਮ ਕਰੀਏ ਤੇ ਅੱਗ ਬੰਦ ਕਰੀਏ ਆਪਾਂ। Thank you.
So thank you so much, ladies and gentlemen, clapping.